ਇੱਧਰ ਆਓ।
ਮੌਕੇ ਦੀਆਂ ਸਿੱਧੀਆਂ ਤਸਵੀਰਾਂ।
ਦਾਰੂ ਦੀ ਪੇਟੀ ਆ ਜੀ। ਇੱਕ ਮਿੰਟ ਯਾਰ,
ਸਾਥੀਓ, ਇੱਕ ਮਿੰਟ ਜੀ, ਦੇਖੋ, ਲਾਅ ਐਂਡ ਆਰਡਰ ਨੂੰ ਅਸੀਂ ਆਪਣੇ ਹੱਥ ਨਹੀਂ ਲੈਣਾ। ਆਹ ਗੱਡੀ ਹੈ ਯਾਰ, ਇੱਕ ਮਿੰਟ।
PB 11। ਇੱਕ ਮਿੰਟ ਭਾਜੀ,
ਉਹਦੀ ਗੱਲ ਸੁਣ ਲਓ ਯਾਰ। ਆਹ ਗੱਡੀ ਹੈ, ਇਹ ਗੱਡੀ ਦਾ ਨੰਬਰ ਹੈ PB 11, ਠੀਕ ਹੈ। ਆਹ ਦੇਖੋ, ਵਿੱਚ ਸੂਟ ਦੇਖੋ, ਇੱਕ ਮਿੰਟ ਯਾਰ, ਸੀਟਾਂ ਦੇ ਥੱਲੇ ਸ਼ਰਾਬ ਪਈ ਆ।
ਮਾਰਾ ਨੰਬਰ ਬਦਲ ਸਕਦੇ ਮੁੜ ਕੇ।
ਇਹਨਾਂ ਦੀਆਂ 8 ਗੱਡੀਆਂ ਸੀ ਟੋਟਲ, 7 ਗੱਡੀਆਂ ਸੰਜੇ ਕੁਮਾਰ ਜੀ ਨੇ, ਡੀਐਸਪੀ ਸਾਹਿਬ ਨੇ ਬੜੀ ਚਲਾਕੀ ਦੇ ਨਾਲ ਭਜਾ ਦਿੱਤੀ ਆ।
ਭਾਜੀ, ਬੰਦਾ ਥੱਲੇ ਮਾਰ ਲੱਗਾ ਸੀ।
ਉਹ ਸੁਣ ਲਓ ਯਾਰ, ਜਦੋਂ ਸਾਡੇ ਲੋਕਾਂ ਨੇ ਇੰਨੀ ਗੱਲ ਕਹੀ ਕਿ ਇਸ ਇਲਾਕੇ ਦੇ ਵਿੱਚ ਸ਼ਰਾਬ ਨਾ ਵੰਡੋ, ਸੂਟ ਨਾ ਵੰਡੋ, ਇਹਨਾਂ ਨੇ ਦਲਿਤ ਇਲਾਕਾ ਨਹੀਂ ਕਿਹਾ, ਇਹਨਾਂ ਦੇ ਮੂੰਹੋਂ ਨਿਕਲਿਆ ਵੀ ਚੂੜੇ ਚਮਾਰਾਂ ਦਾ ਇਲਾਕਾ, ਇਹ ਵਿਕਾਊ ਹੈ।
ਪੈਸੇ ਨਾ ਵੰਡੋ,
ਪੰਜਾਬ ਭਾਜੀ, ਬੰਦਾ ਮਾਰ ਲੱਗੇ ਸੀ, ਬੰਦਾ ਮਾਰ ਲੱਗੇ, ਪੂਰਾ ਪ੍ਰੂਫ ਇਹ ਹੈ। ਭਾਜੀ, ਗੱਡੀ ਚੜ੍ਹਨ ਲੱਗੇ ਸੀ।
ਸੰਜੇ ਕੁਮਾਰ ਜੀ, ਜੇ ਕਾਰਵਾਈ ਕਰਨੀ ਹੈ, ਜੇ ਕਾਰਵਾਈ ਕਰਨੀ, ਭਗਵੰਤ ਮਾਨ ਤੇ ਪਰਚਾ ਕਰ। ਜੇ ਤੂੰ ਵਰਦੀ ਪਾਈ ਹੈ, ਵਰਦੀ ਦੀ ਸਹੁੰ ਖਾ ਕੇ ਭਗਵੰਤ ਮਾਨ ਤੇ ਪਰਚਾ ਦੇ।
ਭਾਜੀ, ਐਮਐਲਏ ਨੂੰ ਫੋਨ ਐਮਐਲਏ ਨੂੰ ਫੋਨ ਕਰਦਾ ਪਿਆ ਗੱਡੀ 'ਚ ਬਹਿ ਕੇ, ਪੂਰਾ ਪ੍ਰੂਫ ਇਹ ਹੈ।
ਤੇ ਪਰਚਾ ਦੇ।
ਐਮਐਲਏ ਦਾ ਬੰਦਾ ਪਟਿਆਲੇ ਦਾ, PB 11, PB 11 ਹੈ। ਐਮਐਲਏ ਦਾ ਬੰਦਾ ਹੈ, ਬੰਦਾ ਮਾਰ ਲੱਗਾ ਢਾਈ ਨਗਰ ਦੇ ਵਿੱਚ।
ਸਰ, ਜਨਤਕ ਕੀਤਾ ਜਾਏਗਾ, ਜਨਤਕ ਕੀਤਾ ਜਾਏਗਾ, ਜਨਤਕ ਕੀਤਾ ਜਾਏਗੀ।
ਕਰੋ ਸਾਹਮਣੇ, ਕਰੋ ਸਾਹਮਣੇ ਵੀਡੀਓ ਲੈਣ, ਜਿਹੜਾ ਬੰਦਾ ਮਰਿਆ ਹੈ। ਬੰਦੇ ਜਿਹੜੇ ਮਾਰਨ ਦੀ ਕੋਸ਼ਿਸ਼ ਕੀਤੀ, ਉਹਦੀ ਵੀਡੀਓ ਵੀ ਲੈਣ।
ਸਰ, ਇਲਜ਼ਾਮ ਉਹ ਲਗਾ ਰਹੇ ਆ।
ਵੀਡੀਓ ਬਣਾ ਦੋ, ਬੁਲਾ ਰਹੀ ਵੀਡੀਓ। ਇਹ ਸ਼ਖਸ ਸ਼ਰਾਬ ਵੇਚਣ ਦਾ ਵਪਾਰੀ ਹੈ। ਇਹ ਗਰੀਬ ਲੋਕਾਂ ਦੀ ਅੱਗੇ ਵੋਟਾਂ ਖਰੀਦਣ ਆਇਆ ਜਲੰਧਰ ਦੇ ਵਿੱਚ। ਇਹ ਆਮ ਆਦਮੀ ਪਾਰਟੀ ਨੇ ਕਰਿੰਦਾ ਭੇਜਿਆ, ਗੁੰਡਾ ਭੇਜਿਆ। ਅੱਜ ਪੰਜਾਬ ਪੁਲਿਸ ਨੂੰ ਸ਼ਾਸਨ ਦੇ ਅੱਗੇ ਗੱਡੀ ਦੇ ਅੰਦਰ ਬਿਠਾ ਕੇ ਬੈਠੀ ਹੈ। ਇਹਦੇ ਨਾਲ ਦੇ 100 ਬੰਦੇ ਹੋਰ ਇਸ ਭਾਈ।
ਭਾਜੀ, ਗੱਡੀ 'ਚ ਬਹਿ ਕੇ ਐਮਐਲਏ ਨੂੰ ਫੋਨ ਕਰਦਾ ਪਿਆ। ਵੀਡੀਓ ਬਣੀ ਵੀ ਐਮਐਲਏ, ਆਮ ਆਦਮੀ ਪਾਰਟੀ ਦੇ ਐਮਐਲਏ ਨੂੰ ਫੋਨ ਕਰਦਾ ਪਿਆ ਗੱਡੀ 'ਚ ਬਹਿ ਕੇ, ਵੀਡੀਓ ਬਣੀ ਆ ਜੀ। ਉਹ ਮਰਨ ਲੱਗਾ ਸੀ, ਇਹਨੂੰ ਥੱਲੇ ਦੇਣ ਲੱਗਾ ਸੀ ਮੁੰਡੇ ਨੂੰ।
ਸਾਡੇ ਗਰੀਬ ਲੋਕਾਂ ਨੂੰ ਖਰੀਦਣ ਆਇਆ।
ਮੇਰੇ ਮੂੰਹੋਂ ਕੀ ਨਿਕਲਿਆ ਕਿ ਸਾਡੇ ਜੂੜੇ ਜਮੈਲ ਵਿਕਾਊ ਨੇ।
ਇਹਨੂੰ ਥੱਲੇ ਦੇ ਲਗਾ ਸੀ, ਥੱਲੇ ਥੱਲੇ ਦੇ ਲਗਾਈ ਆ, ਪਿੱਛੇ ਭਾਜੀ ਖੜੇ ਆ। ਇਹ ਵੀਡੀਓ ਬਣੀ ਆ ਮੁੰਡਾ। ਜਿੱਦਾਂ ਗੱਡੀ ਤੇ ਲਾਈ ਬੰਦੇ ਮਾਰ ਦੇਣੇ ਸੀ ਇਹਨੇ। ਪੂਰੀ ਵੀਡੀਓ ਬਣੀ ਵੀ ਏ, ਪੂਰੀ ਵੀਡੀਓ ਬਣੀ ਵੀ ਜਿੰਨੀ ਇਹਨੇ ਗੱਡੀ ਚੜਾਈ ਏ। ਵਿੱਚ ਆਰਾਮ ਨਾਲ ਬੈਠਾ ਬਹਿ ਕੇ। ਉਹ ਖੜਾ ਆ, ਉਹ ਆਮ ਆਦਮੀ ਪਾਰਟੀ ਦਾ, ਉਹ ਆਮ ਆਦਮੀ ਪਾਰਟੀ ਦਾ ਇਹ ਖੜਾ। ਪਹਿਲੇ ਗੱਡੀ, ਪਹਿਲੇ ਨਾਲ ਹੀ ਗੱਡੀ ਦੇ ਕੋਲ ਖੜਾ ਸੀ, ਗੱਡੀ ਦੇ ਕੋਲ ਖੜਾ ਸੀ ਪਹਿਲੇ।
ਗੱਡੀ ਚੜ੍ਹਨ ਲੱਗਾ ਸੀ ਦੋ ਵਾਰੀ।
ਗੱਡੀ ਚਾੜਨ ਲੱਗਾ ਸੀ ਨਾਲ ਹੀ।
ਗੱਡੀ ਚੜ੍ਹਨ ਲੱਗਾ ਸੀ, ਬੰਦੇ ਮਾਰ ਗੱਡੀ ਚੜ੍ਹਨ ਲੱਗਾ ਸੀ।
ਆ ਚੋਰ ਵਾਲਮੀਕ ਸ਼ਕਤੀ
ਭਾਜੀ ਭਜਾਓ ਨਾ, ਭਾਜੀ ਭਜਾਓ ਨਾ।
ਭਜਾਣਾ ਨਹੀਂ ਹੈਗਾ।
ਗੁਰਮਦਾਸ ਸ਼ਕਤੀ,
ਅਮਰ ਰਹੇ।
ਉਹ ਆਮ ਆਦਮੀ ਪਾਰਟੀ ਵਾਲੇ ਸ਼ਰਾਬ।
ਆਹ ਦੇਖੋ ਜੀ, ਇਹ ਗ੍ਰੈਂਡ ਫੇਅਰ ਦੀ ਪੇਟੀ, ਗ੍ਰੈਂਡ ਫੇਅਰ ਦੀ ਪੇਟੀ ਹੈ, ਆਮ ਆਦਮੀ ਪਾਰਟੀ ਦੇ ਝੰਡੇ। ਤੇ ਇਹ ਦੇਖੋ ਜੀ, ਇਹ ਸੂਟ ਜਿਹੜੇ ਬਣਦੇ ਪਏ।
ਸਿੱਧੀਆਂ ਤਸਵੀਰਾਂ ਜੀ, ਉਹ ਗ੍ਰੈਂਡ
ਸਿੱਧੀਆਂ ਤਸਵੀਰਾਂ ਦਿਖਾਈ ਜਾ ਰਹੀਆਂ, ਕਿੱਦਾਂ ਸ਼ਰੇਆਮ ਪ੍ਰਸ਼ਾਸਨ ਨਾਲ ਵੇਖ ਕੇ ਧੱਕਾ ਕਰ ਦਿੱਤਾ ਜਾਂਦਾ ਹੈ ਆਮ ਆਦਮੀ ਪਾਰਟੀ ਵੱਲੋਂ। ਕਿੰਨੀ ਗੁੰਡਾਗਰਦੀ ਜਿਹੜੀ ਜਲੰਧਰ ਸ਼ਹਿਰ ਦੇ ਵਿੱਚ ਹੋ ਰਹੀ ਹੈ, ਦੇਖੋ ਆਮ ਆਦਮੀ ਪਾਰਟੀ ਦੇ ਵਰਕਰਾਂ ਵੱਲੋਂ। ਉਹ ਐਮਐਲਏ ਦਾ ਬੰਦਾ ਹੀ ਅੰਦਰ ਹੈ, ਬੰਦਾ ਅੰਦਰ ਹੀ ਹੈ। ਇਹ ਦੇਖੋ ਜੀ, ਇਹ ਦੇਖੋ, ਇਹ ਆਮ ਆਦਮੀ ਪਾਰਟੀ ਦੇ ਵਰਕਰ, ਦਾਰੂ ਗੱਡੀ 'ਚ ਪਈ, ਸੂਟ ਵਿੱਚ ਪਏ। ਦੇਖੋ ਟੀਵੀ 11 ਗੱਡੀ, ਸ਼ਰਾਬ ਪਈ ਹੈ, ਇਹ ਸੀਟ ਦੇ ਥੱਲੇ ਪਈ। ਇਹ ਗ੍ਰੈਂਡ ਫੇਅਰ ਦੀ ਪੇਟੀ ਪਈ ਹੋਈ ਦੇਖੋ।
ਤਨੇਜਾ ਜੀ, ਕੀ ਕਹਿਣਾ ਚਾਹੋਗੇ ਜੀ?
ਭਗਵੰਤ ਮਾਨ ਕਹਿੰਦੇ ਮੈਂ ਨਸ਼ਾ ਖਤਮ ਕਰਾਉਣਾ ਆ, ਇਹ ਲੋਕਾਂ ਦੇ ਘਰ ਘਰ ਨਸ਼ਾ ਵੰਡ ਰਹੇ ਆ।
ਭਾਜੀ ਲੱਥ ਕੇ ਆ ਜਾਓ ਅੱਗੇ।
ਭਾਜੀ ਇੱਕ ਮਿੰਟ, ਪਹਿਲੇ ਵਰਲਡ ਸ਼ਰਾਬ ਵਿੱਚ ਪਈ ਹੈ, ਹਜੇ ਕਹਿੰਦੇ ਵੈਰੀਫਾਈ ਕਰਨੀ। ਵੀਡੀਓ ਪਈ, ਬੰਦਾ ਮਾਰਨ ਲੱਗਾ ਸੀ, ਉਹ ਵੀ ਵੈਰੀਫਾਈ ਕਰਨਾ ਇਹਨਾਂ ਨੇ। ਸ਼ਰਾਬ ਵਿੱਚ ਪਈ ਹੋਈ ਹੈ, ਕਰੋ।
ਸਰਕਾਰ ਦਾ ਚਲਾਈ ਹੋਈ ਬਾਹਰ।
ਜਿਹੜੇ ਬੰਦੇ ਤੇ ਗੱਡੀ ਚੱਲਣ ਲੱਗੀ ਵੀਡੀਓ ਬਣੀ, ਉਹ ਵੀ ਕਾਰਵਾਈ ਕਰੇ, ਕਿਹੜਾ ਵੈਰੀਫਾਈ ਕਰਨਾ ਇਹਨਾਂ ਨੇ।
10-15 ਲੱਖ ਰੁਪਇਆ ਦਵਾਂਗੇ ਐਸਸੀ ਤੁਹਾਡੇ ਸਰਕਾਰ ਨੂੰ, ਡੀਐਸਪੀ, ਪੁਲਿਸ ਮੁਲਾਜ਼ਮ ਸਾਰਿਆਂ ਦਾ ਨਾਮ ਦਿੱਤਾ ਜਾਏਗਾ। ਇੱਕ ਬੰਦਾ ਰਮਨ ਬੰਟੇ ਲੋਕਲ ਇੱਥੇ ਦਾ, ਜਿਹੜਾ ਕੱਲਾ ਕੱਲਾ ਘਰ ਦੱਸ ਰਿਹਾ ਸੀ, ਮਤਲਬ ਐਸਸੀ ਕਮਿਸ਼ਨ ਨੂੰ ਤੁਰੰਤ ਕਰ ਦਿੱਤੀ ਜਾਏਗੀ। ਇਹਨਾਂ ਨੇ ਕਿਹਾ ਕਿ ਸੂਰਜ ਸਮਾਜ ਵਿਕਾਊ ਹੈ।
ਸਾਰੇ ਦਾ ਸਹਾਰਾ ਪਿੱਛੇ ਲਿਖਿਆ ਧਾਰਮਿਕ ਚ ਅੰਦਰ ਸ਼ਰਾਬ 295 ਦਾ ਮਾਮਲਾ ਬਣਿਆ।
ਆ ਦੇਖੋ, ਆ ਦੇਖੋ, ਆ ਦੇਖੋ, ਸਾਡੀਆਂ ਭਾਵਨਾ ਨੂੰ ਠੇਸ।
ਆ ਦੇਖੋ,
ਇਹ ਜਿਹੜਾ ਸੈਂਟਰ ਦਾ ਐਮਐਲਏ ਇਹਨਾਂ ਦਾ ਇਨਵੋਲਵ ਬਣਾ।
ਹਾਲੋ ਭਾਰਤੀ ਵਾਯੂ ਸੈਨਾ।
ਸਭ ਉਹਦੀ ਆ ਦੇਖੋ, ਭਾਰਤੀ ਵਾਯੂ ਸੈਨਾ। ਆ ਦੇਖੋ,
ਵਾਯੂ ਸੈਨਾ ਦਾ ਜਿਹੜਾ ਦੁਰਉਪਯੋਗ ਕੀਤਾ ਜਾ ਰਿਹਾ ਜੀ।
ਉਹ ਗੱਡੀ ਕਿੱਥੇ ਚਲਾ ਲਈ ਹੈ? ਕੋਈ ਨਹੀਂ, ਵਿੱਚ ਕੌਣ ਬੈਠਾ ਹੈ? ਗੱਡੀ 2 ਮਿੰਟ, 2 ਮਿੰਟ ਖੜੇ ਹੋਵੋ, ਗੱਡੀ ਵੈਰੀਫਾਈ ਕਰਾਓ, ਗੱਡੀ ਚੈੱਕ ਕਰਾਓ ਪਹਿਲੇ, ਗੱਡੀ ਚੈੱਕ ਕਰਾਓ ਪਹਿਲੇ, ਗੱਡੀ ਖੋਲ ਕੇ ਚੈੱਕ ਕਰਾਓ ਕੀ ਹੈਗਾ। ਏਦਾਂ ਨਹੀਂ ਚਲਾਣੀ, ਏਦਾਂ ਨਹੀਂ ਚਲਾਣੀ। ਗੱਡੀ ਚੈੱਕ ਕਰਾਓ ਖੋਲ ਕੇ, ਗੱਡੀ ਚੈੱਕ ਕਰਾਓ ਖੋਲ ਕੇ। ਜਿਹੜੀ ਦਾਰੂ ਪਰਚਾ ਪਾਓ ਇਹਨਾਂ ਤੇ, ਵੈਰੀਫਾਈ ਤੁਸੀਂ ਕਰਨੀ ਹੈ, ਧੱਕਾ ਨਹੀਂ ਕਰਨਾ। ਲਿਆ ਗੱਡੀ ਅੱਗੇ ਲਾ, ਮੋਟਰਸਾਈਕਲ ਲਾ ਕੇ ਗੱਡੀ ਲਾ, ਦੇਖਾ ਕਿੱਦਾਂ ਲੈ ਕੇ ਜਾਂਦੇ ਆ। ਲੈ ਕੇ ਜਾ ਮੋਟਰਸਾਈਕਲ ਲਿਆ ਯਾਰ, ਇੱਥੇ ਲਾ, ਸ਼ਰਾਬ ਬਾਹਰ ਕਢਾਓ ਪਹਿਲੇ, ਗੱਡੀ ਖਿਲਾ ਕੇ ਚੈੱਕ ਕਰਾਓ ਪਹਿਲੇ, ਗੱਡੀ ਖਿਲਾ ਕੇ, ਗੱਡੀ ਪਿੱਛੇ ਦਾਰੂ ਪਈ ਏ।
ਸ਼ਰਾਬ ਤੇ ਜਿਹੜੇ ਸੂਟ ਤੇ ਜਿਹੜੀ ਵੱਡੀ ਮਾਤਰਾ ਦੇ ਵਿੱਚ ਕੁਛ ਨਹੀਂ ਨਿਕਲਣਾ, ਇੱਥੇ ਜਾ ਕੇ ਰੋਡ ਆਮ ਆਦਮੀ ਪਾਰਟੀ ਦੀ ਪ੍ਰਚਾਰ ਪ੍ਰਸਾਰ ਦੀ ਸਮੱਗਰੀ ਹੋਈ ਹੈ ਜੀ।
ਕੋਈ ਗੱਲ ਨਹੀਂ, ਬੰਦੇ ਬਿਠਾਣੇ, ਗੱਡੀ ਫਿਰ ਬਿਠਾਣੀ ਹੈ, ਗੱਡੀ ਚੜਾਉਣਾ ਪਿਆ ਤੂੰ ਵੀ ਜਾ ਜੀ। ਕੋਈ ਗੱਲ ਨਹੀਂ, ਆਰਾਮ ਨਾਲ ਖੜਾ ਰਹਿ ਇੱਥੇ।
ਤੂੰ ਵੀ ਅੱਗੇ ਆ ਚੱਲ, 3 ਮਿੰਟ ਦਾ।
ਗੱਡੀ ਨਹੀਂ ਜਾਣ ਦੇਣੀ, ਚੈੱਕ ਕਰੋ ਖੋਲ ਕੇ ਪਹਿਲੇ। ਸ਼ਰਾਬ ਦੀ ਪੇਟੀ ਵਿੱਚ ਪਈ ਹੈ ਜੀ, ਚੈੱਕ ਕਰਾਓ।
ਤੁਸੀਂ ਇੱਧਰ ਆਓ ਨਾ ਸਾਈਡ ਤੇ, ਕਰਨ ਦੋ ਵੀਡੀਓ ਕਰਨ ਦੋ ਚੰਗੀ ਤਰ੍ਹਾਂ, ਬਾਅਦ ਚ ਦੇਖੀ ਜਾਊ।
ਸਭ ਕੁਝ ਗਾਇਬ ਹੋਇਆ ਨਹੀਂ, ਉੱਥੇ ਗੱਡੀ ਪਹੁੰਚ ਗਏ, ਗੱਡੀ ਨਹੀਂ ਜਾਣ ਦੇਣੀ ਏਦਾਂ। ਚੈੱਕ ਕਰਾਓ, ਗੱਡੀ ਖੋਲੋ।
ਭਾਜੀ ਕੀ ਹੋਇਆ ਅਮਿਤ ਭਾਜੀ? ਇਹ ਸ਼ਰਾਬ ਫੜੀ ਗਈ ਹੈ ਗੱਡੀ 'ਚ, ਸ਼ਰਾਬ ਹੈ, ਸੂਟ ਹੈ, ਰਾਸ਼ਨ ਹੈ,
ਕੈਸ਼ ਵੀ ਹੋ ਸਕਦਾ ਅੰਦਰ, ਕੈਸ਼ ਵੀ ਹੋ ਸਕਦਾ। ਬਾਹਰ ਬਾਹਰ ਹੋਈ ਨੇ, ਸਟਿੱਕਰ ਲੱਗਾ।
ਪੁਲਿਸ ਕੋਈ ਕਾਰਵਾਈ ਨਹੀਂ ਕਰ ਰਹੀ, ਪੁਲਿਸ ਮਿਲੀ ਹੋਈ।
ਖੋਲੋ ਖੋਲੋ ਗੱਡੀ ਖੋਲੋ ਪਿੱਛੇ। ਕੋਈ ਨਹੀਂ, ਕੋਈ ਨਹੀਂ ਪੈਂਦਾ, ਕੋਈ ਨਹੀਂ ਪੈਂਦਾ। ਚਲੋ ਜੀ, ਗੱਡੀ ਅੱਗੇ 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 ਜਾਓ। ਆਹ ਦੇਖੋ, ਉਹ ਦੇਖੋ, ਗੱਡੀ ਬੰਦ ਕਰਤੀ, ਲੋਕ ਕਰਤਾ ਨਾਲ ਹੀ ਉਹਨੇ ਗੱਡੀ ਲੋਕ ਕਰਤੀ ਨਾਲ।
ਕਰੋ ਬਾਈ, ਭਾਜੀ ਇੱਕ ਚੈੱਕ ਇਹਨਾਂ ਦੀ ਐਵੀਡੈਂਸ ਦੇਖ ਲਓ, ਐਵੀਡੈਂਸ ਸਾਰੇ। ਭਾਜੀ ਫੜ ਕੇ ਦੱਸੋ ਸੂਟ ਆ ਦੇਖੋ।
ਆਹ ਦੇਖੋ ਜੀ ਸੂਟ।
ਇੱਧਰ ਆਓ, ਇੱਧਰ ਆਓ, ਇੱਧਰ ਆਓ। ਭਾਜੀ ਪੱਤਰਕਾਰ ਅੱਗੇ ਦੋ ਤਿੰਨ ਭਾਈ, ਪੱਤਰਕਾਰ ਇੱਧਰ ਆਓ। ਭਾਜੀ ਸ਼ੀਸ਼ਾ ਥੱਲੇ ਕਰ, ਸ਼ੀਸ਼ਾ, ਸ਼ੀਸ਼ਾ ਭਾਈ, ਉਹ ਸ਼ੀਸ਼ਾ ਥੱਲੇ।
ਸ਼ੀਸ਼ਾ ਖੋਲੋ ਨਾ, ਸ਼ੀਸ਼ਾ ਉਹ ਦੇਖੋ ਸੂਟ।
ਉਹ ਸ਼ੀਸ਼ਾ ਥੱਲੇ ਕਰ ਲਓ, ਸ਼ੀਸ਼ਾ ਥੱਲੇ ਕਰ ਲਓ ਵੀਰ ਜੀ। ਉਹ ਤੁਸੀਂ ਕਹੋ ਡੀਐਸਪੀ ਸਾਹਿਬ, ਸ਼ੀਸ਼ਾ ਥੱਲੇ ਕਰੋ। ਕੋਈ ਖਰਾਬੀ ਨਹੀਂ ਹੁੰਦੀ ਸ਼ੀਸ਼ਾ।
ਚੱਲ ਰੋਜ਼ ਇੱਧਰ ਰੋਜ਼ ਨੂੰ।
ਆ ਦੇਖੋ ਰਾਸ਼ਨ, ਸ਼ਰਾਬਾਂ, ਤੇਲ। ਭਾਜੀ ਸ਼ੀਸ਼ਾ ਥੱਲੇ ਕਰਕੇ ਦੱਸੋ, ਸ਼ੀਸ਼ਾ ਥੱਲੇ ਕਰੋ,
ਸ਼ੀਸ਼ਾ ਥੱਲੇ ਕਰ ਬਾਈ, ਉਹ ਸ਼ੀਸ਼ਾ ਥੱਲੇ ਕਰ ਪਿਓ ਦੇ ਪੁੱਤਰਾ,
ਸ਼ੀਸ਼ਾ ਥੱਲੇ ਕਰ, ਸ਼ੀਸ਼ਾ ਥੱਲੇ ਕਰੋ ਬਾਈ।
ਭਾਈ ਤੁਹਾਨੂੰ ਕੀ ਲੱਗਦਾ ਕਿ ਸ਼ੀਸ਼ੇ
ਉਹ ਦੇਖੋ ਸੂਟ ਪਏ, ਉਹ ਆਮ ਆਦਮੀ ਪਾਰਟੀ
ਪਿੱਛੇ ਵੀ ਖੋਲੋ, ਪਿੱਛੇ ਵੀ ਖੋਲੋ, ਪਿੱਛੇ ਵੀ ਵੈਰੀਫਾਈ ਕਰਵਾਓ।
ਸ਼ਰਾਬ ਹੈ, ਸੂਟ ਹੈ ਔਰ ਬੜਾ ਕੁਛ ਹੈ। ਖੁੱਲ ਜਾ, ਸਿਮ ਸਿਮ ਹੋਏਗਾ ਕੁਛ।
ਥੱਲੇ ਨਹੀਂ ਕਰਦਾ ਮੈਂ ਸ਼ੀਸ਼ਾ ਹੁਣ।
ਜਿਹੜੇ ਕਿ ਅਧਿਕਾਰੀ ਨੇ ਵਿੱਚ ਬੈਠੇ ਹੋਏ ਨੇ ਪ੍ਰਸ਼ਾਸਨ ਦੇ ਅਧਿਕਾਰੀ।
ਆ ਜਾ, ਆ ਜਾ, ਉੱਤਰ ਉੱਤਰ ਕੇ ਕਰ ਰਹੇ, ਉੱਤਰ ਕੇ ਕਰ ਰਹੇ, ਉੱਤਰ ਕੇ ਕਰ ਰਹੇ।
ਆ ਜਾਲੀਆਂ ਲਾਓ, ਜਾਲੀਆਂ, ਆ ਜਾਲੀਆਂ ਲਾਓ,
ਆ ਪਿੱਛੇ।
ਆਮ ਆਦਮੀ ਪਾਰਟੀ ਦੇ ਝੰਡੇ ਪਏ ਆ, ਆਮ ਆਦਮੀ ਪਾਰਟੀ ਦੇ ਸਰੋਪੇ ਪਏ ਆ।
ਪੁਲਿਸ ਨੂੰ ਅੰਦਰ।
2 ਮਿੰਟ, 2 ਮਿੰਟ। ਸ਼ਰਾਬ ਚੈੱਕ ਕਰੋ, ਦਾਰੂ ਚੈੱਕ ਕਰੋ। ਕੋਈ ਗੱਲ ਨਹੀਂ ਭਾਜੀ, ਕੋਈ ਗੱਲ ਨਹੀਂ। ਉਹ ਦੇਖੋ, ਉਹ ਥੱਲੇ ਦੇਖ, ਉਹ ਥੱਲੇ ਦੇਖ, ਆਜਾ ਆ, ਮੈਂ ਇੱਧਰੋਂ ਦਿਖਾਵਾਂ ਵੀਰ। ਉਹ ਥੱਲੇ ਦੇਖ ਵੀਰ, ਥੱਲੇ, ਉਹ ਥੱਲੇ ਦਾਰੂ ਦੀ ਪੇਟੀ ਪਈ, ਦਿਖਦੀ ਨਹੀਂ ਵੀ ਇਹਨਾਂ ਨੂੰ।
ਉਹ ਦੇਖੋ ਦਾਰੂ ਦੀ
ਉਹ ਦਾਰੂ ਦੀ ਪੇਟੀ ਲੱਭਦੀ ਨਹੀਂ ਵੀ ਇਹਨਾਂ ਨੂੰ।
ਡੀਐਸਪੀ ਸਾਹਿਬ।
ਪਿੱਛੇ ਹੀ ਆ ਭਾਜੀ, ਕੋਈ ਨਹੀਂ, ਕੀ ਕੋਈ ਨਹੀਂ। ਆਰਮਾ ਦੇ ਲੋਗੋ ਦੇਖੋ, ਆ ਦੇਖੋ।
ਇਹਨਾਂ ਨੇ ਲਿਖਿਆ ਹਾਰੇ ਕਾ ਸਹਾਰਾ ਬਾਬਾ ਸ਼ਾਮ ਹਾਰਾ, ਸ਼੍ਰੀ ਸ਼ਾਮ ਲਿਖ ਕੇ ਉੱਤੇ ਖਾਟੂ ਸ਼ਾਮ ਜੀ ਦਾ ਚਿੰਨ੍ਹ ਲਗਾ ਕੇ ਔਰ ਕਰਦੇ ਕੀ ਪਏ ਆ? ਸ਼ਰਾਬ ਸਪਲਾਈ ਵਿੱਚ ਸ਼ਰਾਬ ਭਾਈ, ਸ਼ਰਾਬ ਦੇ ਰਹੇ ਘਰ ਘਰ। 295 ਲੱਗਣੀ ਚਾਹੀਦੀ ਇਹਨਾਂ ਤੇ।
ਗੱਡੀ ਖੋਲਦੇ ਨਹੀਂ ਭੇਜੇ। ਉਹ ਦੇਖੋ, ਦਾਰੂ ਦੀ ਪੇਟੀ ਪਈ ਹੈ ਜੀ, ਉਹ ਦੇਖੋ।
ਸ਼ਰਾਬ ਹੈ ਜੀ,
ਗੱਡੀ ਨੂੰ ਜਾਂਦੀ, ਗੱਡੀ ਸਾਈਡ ਤੇ ਕਰਦਾ ਪਿਆ ਉਹ।
ਇਸ ਗੱਡੀ ਦੇ ਵਿੱਚ ਹੈਗੀ ਹੈ। ਇਹ ਗੱਡੀ ਜਿਹੜੀ ਫੜੀ ਗਈ ਹੈ, ਜਿਹੜੇ ਲੋਕਾਂ ਵੱਲੋਂ ਇੱਥੇ ਫੜੀ ਗਈ ਹੈ ਉਹਨਾਂ
ਹੋ ਗਈ ਗੱਲ ਨਾ ਨਾ ਹੋ ਗਈ, ਖੋਲੇ ਖੋਲ ਗਈ।
ਉਹ ਦੇਖੋ, 2 ਮਿੰਟ ਭਾਜੀ, ਕੋਈ ਉਹ ਦੇਖੋ, ਉਹ ਦੇਖੋ, ਉਹ ਦੇਖੋ, ਉਹ ਦੇਖੋ।
ਇੱਧਰ ਕਰਾਓ ਬੰਦੇ ਯਾਰ।
ਉਹ ਦੇਖੋ, ਸ਼ਰਾਬ ਦੀ ਬੋਤਲ ਹੈ, ਉਹ ਦਿਖਾ ਗਈ ਹੈ। ਇਹਨਾਂ ਦੇ ਬੋਨਟ ਖਲਵਾ ਕੇ ਦੇਖ ਲਓ ਇੱਕ ਵਾਰੀ ਹੁਣ ਬਈ, ਇਹਨਾਂ ਦੇ ਬੋਨਟ ਖਲਵਾ ਕੇ ਦੇਖੋ ਇੱਕ ਵਾਰੀ, ਕੀ ਪਤਾ ਉਹ 'ਚ ਵੀ ਇਹਨਾਂ ਨੇ ਕੁਛ ਨਾ ਕੁਛ।
ਧੱਕਾ ਕਰਦੇ ਪਏ ਜੀ ਪ੍ਰਸ਼ਾਸਨ ਨਾਲ ਮਿਲ ਕੇ। ਮੁੰਡਾ ਮਾਰਨ ਲੱਗੇ ਸੀ ਕਈ ਨਗਰ ਤੋਂ, ਮੁੰਡਾ ਥੱਲੇ ਦੇ ਲੱਗੇ ਸੀ। ਇਹ ਗੱਡੀ ਵਾਲਾ ਚੜਾਈ ਜਿਹਨੇ।
ਸਾਰੀ ਗੱਡੀਆਂ ਘੁੰਮ ਰਹੀਆਂ ਇਲੈਕਸ਼ਨ ਤੁਹਾਡੇ ਤੇ ਕਾਰਵਾਈ ਕਰ ਸਕਦੇ ਇਲੈਕਸ਼ਨ ਕਮਿਸ਼ਨ। ਬਾਹਰੀ ਗੱਡੀਆਂ ਘੁੰਮ ਰਹੀਆਂ। ਨਹੀਂ ਨਹੀਂ, ਬਾਹਰੀ ਗੱਡੀਆਂ ਤੁਹਾਡੇ ਮੁੰਡੇ ਤੇ ਘੁੰਮ ਰਹੀਆਂ।
ਲਾ ਹੀ ਨਹੀਂ ਸਕਦੇ ਕੋਈ ਕੱਲ੍ਹ ਨੂੰ ਪੰਜਾਬ।
ਆਜੋ, ਖੋਲ ਕੇ ਦਿਖਾਈਏ ਗੱਡੀ ਦਾ, ਖੋਲੋ, ਦੱਸ ਦਈਏ। ਸਟਿੱਕਰ ਲੱਗਾ ਹੈ ਉੱਪਰ, ਆਰਮੀ ਦਾ ਸਟਿੱਕਰ ਲੱਗਾ ਉੱਪਰ। ਅਮਨ, ਗੱਡੀ ਦੇ ਅੱਗੇ ਨਹੀਂ ਯਾਰ। ਉਹ ਨਸ਼ੇ ਆਪ ਬਣਾਉਂਦੇ ਆ, ਇਹਨਾਂ ਨੇ ਕੀ ਖਤਮ ਕਰਨਾ?
ਬਹੁਤ ਭਜਾ ਰਹੇ ਨੇ ਇਹਨਾਂ ਦੇ 295 ਲੱਗੇ ਔਰ ਭਾਰਤ ਦਾ ਸਟਿੱਕਰ ਇਸਤੇਮਾਲ ਕਰਨ ਦੀ ਇਹਨਾਂ ਦੇ ਤਾਰਾਂ ਲੱਗਣੀ ਚਾਹੀਦੀ ਆ।
ਰਾਜਨ ਜੀ, ਇੱਕ ਸਵਾਲ ਆ ਤੁਹਾਡੇ ਅੱਗੇ, ਪੁਲਿਸ ਦਾ ਕੀ ਰੋਲ ਹੈ? ਪੁਲਿਸ ਕਿਉਂ ਨਹੀਂ ਕਾਰਵਾਈ ਕਰ ਰਹੀ?
ਪੁਲਿਸ ਇਹਨਾਂ ਨੂੰ ਦਬਾਅ, ਪੁਲਿਸ ਹੋਮ ਕ੍ਰੀਏਟ ਕਰਾ ਰਹੀ ਹੈ।
ਪੁਲਿਸ ਨਾਲ ਰਲੀ ਹੋਈ ਹੈ ਔਰ ਇਹ ਭੁੱਲ ਗਏ ਕਿ 2 ਸਾਲ ਬਾਅਦ ਫਿਰ ਸਰਕਾਰ ਬਣਨੀ ਹੈ।
ਡਿਪਟੀ ਸਾਹਿਬ ਕਹਿ ਰਹੇ ਆ ਕਿ ਮੈਂ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨ ਆਇਆ, ਉਹਨੂੰ ਨਾ ਖਰਾਬ ਕੀਤਾ ਜਾਵੇ, ਪਰ ਜਿੱਦਾਂ ਜਿਹੜੀ ਵੀਡੀਓ ਦਿਖਾਈ ਜਾ ਰਹੀ ਹੈ, ਉਸ ਦੇ ਉੱਪਰ ਗੱਡੀ ਚੜਾਈ ਜਾ ਰਹੀ ਸੀ, ਉਹਦੇ ਨਾਲ ਜੇ ਜਲੰਧਰ ਵੈਸਟ ਦੇ ਲੋਕ ਮਰਦੇ ਨੇ ਜਾਂ ਗੱਡੀ ਕਿਸੇ ਚੜ੍ਹ ਜਾਂਦੀ, ਉਹਦਾ ਜ਼ਿੰਮੇਵਾਰ ਕੌਣ ਹੈ?
ਆ ਲਾਅ ਐਂਡ ਆਰਡਰ ਮੇਨਟੇਨ ਕੀਤਾ। ਉਹ ਯਾਰ, ਉਹਨਾਂ ਨੂੰ ਡਰ ਹੀ ਹੈ ਨਹੀਂ ਕੋਈ। ਉਹ ਕਹਿੰਦੇ ਭਗਵੰਤ ਮਾਨ ਸਾਡੇ ਨਾਲ ਆ, ਉਹਨਾਂ ਨੂੰ ਡਰ ਹੀ ਹੈ ਨਹੀਂ।
ਉਧਰਲੀ ਸਾਈਡ
ਰਾਈਟ ਭਾਈ, ਨਹੀਂ ਗੱਡੀ ਤੋੜ ਦੇ ਕੀ ਹੋਇਆ?
ਉਹ ਇਹ 465 68 71 ਭਾਰਤੀ ਵਾਯੂ ਸੈਨਾ ਸਟਿੱਕਰ
ਤੋੜ ਥੋੜੀ ਆ। ਬਾਲੂ ਸੇਵਾ ਸੁੱਟ। ਫੜੀ ਗਈ ਆ ਬਲੈਕ ਵਾਈਟ ਜਿਹੜੀ ਫੜੀ ਗਈ ਆ, ਸੋ ਦੇ ਵਿੱਚ ਹੀ ਜਿਹੜਾ ਕਿ ਜਿਹੜੇ ਪਏ ਹੋਏ ਨੇ, ਸੋ ਵੀ ਆਰੋਪ ਲਾਏ ਜਾ ਰਹੇ ਨੇ ਕਿ ਉਹਦੇ ਵਿੱਚ ਜਿਹੜੇ ਕਿ ਝੰਡੇ ਵੀ ਪਏ ਹੋਏ ਨੇ ਆਮ ਆਦਮੀ ਪਾਰਟੀ ਦੇ, ਸੋ ਤੇ ਜਿਹੜੇ ਕਿ ਸ਼ਰਾਬ ਦੀ।
ਕੋਈ ਧਾਰਮਿਕ
ਭਾਈ, ਗੱਡੀ ਨਾ ਜਾਣ ਦੋ ਅਸੀਂ।
ਗੱਡੀ ਨਾ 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 ਨਾ, ਕੋਈ ਨਹੀਂ, ਗੱਡੀ ਕਿੱਥੇ ਜਾਣ?
ਉਹ ਕਿਤੇ ਨਹੀਂ ਜਾਂਦੀ, ਉਹ ਕਿਤੇ ਨਹੀਂ ਜਾਂਦੀ।
ਗੱਡੀ ਇੱਧਰ ਥੋੜੀ ਚੱਲ ਜੂਗੀ ਗੱਡੀ। ਗੱਡੀ ਜਾਣ ਦੇਣੀ ਕਹਿੰਦੇ, ਗੱਡੀ ਨਹੀਂ ਜਾਣ ਦੇਣੀ।
ਸਤਿ ਸ਼੍ਰੀ ਅਕਾਲ ਦੋਸਤੋ, ਤਾਂ ਜਿਹੜੀਆਂ ਤਸਵੀਰਾਂ ਸਮੇਂ ਦੀਆਂ ਦਿਖਾ ਰਿਹਾ ਕਿ ਭਾਰੀ ਹੰਗਾਮਾ ਹੁੰਦੇ ਹੋਏ
ਨਾ ਨਾ, ਇੱਥੇ ਬਹਿ ਯਾਰ।
ਗੱਡੀ ਦਾ ਨੰਬਰ PB 11
ਤਾਂ ਗੱਲਬਾਤ ਕਰਨ ਦੀ ਜ਼ਰੂਰ
ਇਹ ਵੀ 11 number ਹੈ, ਬਾਹਰਲਾ ਨੰਬਰ ਹੈ, ਐਮਐਲਏ ਦਾ ਬੰਦਾ ਉੱਥੇ ਦਾ।
DF 0072।
11 DF 0073 ਜਿਹੜਾ
ਉਹ ਦੇਖੋ ਵੀਡੀਓ ਬਣਾ ਰਿਹਾ ਜੀ, ਉਹ ਮੁਲਾਜ਼ਮ, ਉਹ ਮੁਲਾਜ਼ਮ ਦੇਖੋ ਵੀਡੀਓ ਬਣਾ ਰਿਹਾ, ਉਹ ਦੇਖੋ ਵੀਡੀਓ ਬਣਾ ਰਿਹਾ, ਉਹ ਵੀਡੀਓ ਬਣਾ ਰਿਹਾ ਦੇਖੋ।
ਭਾਈ, ਵੀਡੀਓ ਨਾ ਬਣਾਓ।
ਦਿਖਾ, ਭੇਜ ਦੇ ਭਗਵੰਤ ਮਾਨ ਨੂੰ ਜਿਹੜੀ ਭੇਜਣੀ ਆ। ਪੱਤਰਕਾਰ ਦੀ ਵੀਡੀਓ ਬਣਾ ਰਿਹਾ ਤੂੰ, ਪੱਤਰਕਾਰਾਂ ਦੀ ਵੀਡੀਓ ਬਣਾ ਰਿਹਾ, ਪੱਤਰਕਾਰਾਂ ਦੀ ਵੀਡੀਓ ਬਣਾ ਰਿਹਾ ਮੁਲਾਜ਼ਮ ਦੇਖੋ, ਪੱਤਰਕਾਰਾਂ ਦੀ ਵੀਡੀਓ ਬਣਾ ਰਿਹਾ ਮੁਲਾਜ਼ਮ ਤੂੰ। ਇਹ ਪੱਤਰਕਾਰਾਂ ਦੀ ਵੀਡੀਓ, ਤੂੰ ਕੈਮਰਾ ਔਨ ਕੀਤਾ, ਪੱਤਰਕਾਰਾਂ ਦੀ ਵੀਡੀਓ ਬਣਾ ਰਿਹਾ, ਪੱਤਰਕਾਰਾਂ ਦੇ ਖਿਲਾਫ ਬੋਲ ਰਿਹਾ, ਪੱਤਰਕਾਰਾਂ ਦੀ ਵੀਡੀਓ ਬਣਾ ਰਿਹਾ। ਮੋਬਾਈਲ ਵੀ ਲੈ ਲਓ, ਮੋਬਾਈਲ ਵੀ ਲੈ ਲਓ, ਮੋਬਾਈਲ ਵੀ ਲੈ ਲਓ, ਮੋਬਾਈਲ ਲੈ ਲਓ। ਜ਼ਿਆਦਾ ਜ਼ਿਆਦਾ ਸ਼ੌਂਕ ਆ ਪੱਤਰਕਾਰ ਬਣ ਜਾ, ਲਾ ਯੂਨੀਫਾਰਮ ਤੂੰ। ਵੀਡੀਓ ਬਣਾਉਂਦਾ ਪਿਆ ਸੀ ਯਾਰ। ਗੱਡੀ ਗੁੱਡੀ ਨੀ ਲਾਣੀ ਇੱਥੇ, ਖੋਲੋ ਪੱਤਰਕਾਰ ਉੱਪਰ ਛੱਡ ਕੱਟ ਦੀ ਬਣਾਈ ਕਿੱਦਾਂ? ਨਾ ਨਾ ਪੱਤਰਕਾਰਾਂ ਦੀ ਵੀਡੀਓ ਯਾਰ, ਪੱਤਰਕਾਰਾਂ ਦੀ ਵੀਡੀਓ ਬਣਾਉਣੀ ਧੱਕਾ ਜਾਈ ਨਹੀਂ, ਪੱਤਰਕਾਰਾਂ ਨਾਲ ਵੀ ਤੂੰ ਧੱਕਾ ਕਰੇਂਗਾ ਹੁਣ।
ਪੰਜਾਬ ਦਾ ਜੋ ਕਿ ਵੀਡੀਓ ਬਣਾ ਰਹੀ ਪੱਤਰਕਾਰਾਂ ਦੀ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ।
ਗੁਰਪ੍ਰੀਤ ਸਿੰਘ ਜੀ ਜਿਹੜੇ ਜੀ ਪੱਤਰਕਾਰਾਂ ਦੀ ਵੀਡੀਓ ਬਣਾ ਰਹੇ, ਗੁਰਪ੍ਰੀਤ ਸਿੰਘ ਜੀ,
ਗੁਰਪ੍ਰੀਤ ਸਿੰਘ ਜੀ ਜੋ ਕਿ ਵੀਡੀਓ ਬਣਾ ਰਹੇ ਨੇ।
ਦੱਸਿਆ ਜਾ ਰਿਹਾ ਕਿਸੇ ਪਾਰਟੀ ਦੀ ਜਿਹੜੀ ਆ ਸੂਟਾਂ ਦੀ ਗੱਡੀ ਫੜੀ ਗਈ ਹੈ।
ਭਾਈ ਵੀਡੀਓ ਬਣਾਈ ਤੁਸੀਂ, ਉਹ ਡਿਲੀਟ ਬਣਾਈ ਕਿਉਂ ਭਾਜੀ? ਡਿਲੀਟ ਕਰਤੀ, ਬਣਾਈ ਕਾਹਦੇ ਲਈ ਹੈ?
ਸੋ ਤਸਵੀਰਾਂ ਤੁਹਾਨੂੰ ਲਗਾਤਾਰ ਸਾਂਝੀਆਂ ਕਰ ਰਿਹਾ ਜਲੰਧਰ ਤੋਂ, ਜਿੱਥੇ ਕਿ ਇੱਕ ਗੱਡੀ ਫੜੀ ਗਈ ਹੈ ਜਿਹੜੀ ਉਹਦੇ ਵਿੱਚ ਇਲਜ਼ਾਮ ਹੈ ਕਿ ਉਹਦੇ ਵਿੱਚ ਸੂਟ ਹੈ ਤੇ ਸ਼ਰਾਬ ਹੈ।
ਸੋ ਦੱਸਿਆ ਜਾ ਰਿਹਾ ਕਿ ਜਿਹੜਾ ਇਲਜ਼ਾਮ ਲਗਾਇਆ ਜਾ ਰਿਹਾ ਪਾਰਟੀ ਵੱਲੋਂ ਕਿ ਜਿਹੜਾ ਸੂਟਾਂ ਦੀ ਗੱਡੀ ਫੜੀ ਗਈ ਹੈ।
ਇੱਥੇ ਕਰ ਦੋ ਜੰਨ।
ਮੈਂ ਸਿਰਫ ਉਹ ਕਰਦਾ ਕਿ
ਸਾਰੇ ਆਰਾਮ ਨਾਲ ਖੜ ਜਾਓ।
ਇੱਥੇ ਨਾ ਨਾ ਨਾ, ਇੱਥੇ ਰੱਖ, ਇੱਥੇ ਰੱਖ।
ਇੱਥੇ ਰੱਖੋ ਮੋਰੇ ਲਿਆ ਕੇ ਪੇਟੀ, ਪੇਟੀ ਲਿਆ ਕੇ ਰੱਖੋ। ਕਿੰਨੀ ਬੋਤਲਾਂ ਵਿੱਚ?
ਸਹੀ ਨਹੀਂ ਚਲੇਗੀ।
ਇੱਥੇ ਲਿਆ ਕੇ ਰੱਖੋ ਜੀ।
ਰਾਜਨ ਭਾਈ, ਥੋੜਾ ਦੱਸੋ ਰਾਜਨ ਭਾਈ, ਕਿੰਨੀਆਂ ਬੋਤਲਾਂ ਦਾ? ਰਾਜਨ ਭਾਈ, ਗੱਡੀ 'ਚ ਕਿੰਨਾ ਸਮਾਨ ਆ ਜਿਹੜਾ ਕਿ ਫੜਿਆ ਗਿਆ?
ਸੂਟ ਪੇ, ਕੈਸ਼ ਵੀ, ਦਾਰੂ ਦੀ ਪੇਟੀ ਪਈ ਹੋਈ ਜੀ ਅੰਦਰ। ਹਜੇ ਕਈ ਨਗਰ ਬੰਦਾ ਮਾਰ ਕੇ ਆਇਆ ਥੱਲੇ।
ਇੱਕ ਮਾਮਲਾ ਉਹ ਮਾਮਲਾ।
ਥੋੜਾ ਬਰੀਫ ਕਰ ਦੋ ਸਾਰਾ।
2 ਮਿੰਟ, 2 ਮਿੰਟ।
ਜਿਹੜੇ ਨੇ ਉਹ ਰੱਖੇ ਗਏ ਸੀਗੇ ਤੇ ਇਹਨਾਂ ਸੂਟਾਂ ਨੂੰ ਜਿਹੜਾ ਹੈ ਉਹ ਲੋਕਾਂ ਤੱਕ, ਵੋਟਰਾਂ ਤੱਕ ਜਿਹੜਾ ਹੈ ਪਹੁੰਚਾਇਆ ਜਾਣਾ ਸੀ, ਜਿਸ ਤੋਂ ਵੋਟ ਜਿਹੜੀ ਹੈ
ਕਾਰਵਾਈ ਕਿਉਂ ਨਹੀਂ ਕਰ ਰਹੀ?
ਕਿੰਨੇ ਬੰਦੇ ਸੀ ਰਾਜਨ ਭਾਈ, ਕਿੰਨੇ ਸੀ?
ਇੱਥੇ ਜਨਤਾ ਕਰਨ ਗੱਡੀ ਖਾਲੀ ਕਰਕੇ ਕੀ ਕੀ ਫੜਿਆ
ਬਸ ਪਬਲਿਕ ਦਾ ਸਾਹਮਣੇ ਦੁੱਧ ਦਾ ਦੁੱਧ, ਪਾਣੀ ਦਾ ਪਾਣੀ। ਤੁਸੀਂ ਦੇਖੋ, ਡਰਾਈਵਰ ਦੇ ਮੂੰਹ ਵੱਲ ਕੈਮਰਾ ਕਰੋ। ਜੇ ਡਰਾਈਵਰ ਸ਼ਰਮਿੰਦਾ ਨਹੀਂ ਹੈ ਤਾਂ ਹੀ ਮੂੰਹ ਲਗਾਇਆ ਉਹਨੇ।
ਆਹ ਦੇਖੋ।
ਦੇਖੋ, ਡਰਾਈਵਰ ਦੇ ਮੂੰਹ ਵੱਲ ਦੇਖੋ।
ਐਮਐਲਏ ਦਾ ਬੰਦਾ ਜੀ ਇਹ, ਡਰਾਈਵਰ ਨੇ ਮੂੰਹ ਲੁਕਿਆ। ਪਟਿਆਲੇ ਦੇ ਐਮਐਲਏ ਦਾ ਬੰਦਾ, ਐਮਐਲਏ ਨੂੰ ਫੋਨ ਕਰਦਾ ਇਹ ਗੱਡੀ 'ਚ ਬਹਿ ਕੇ। ਤੁਸੀਂ ਵੀਡੀਓ ਪਈ ਆ ਦੇਖੋ।
ਸਾਂਝੀਆਂ ਕਰ ਰਹੇ ਜਿੱਥੇ ਕਿ ਚਾਰ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ।
ਹਾਂ, ਗੱਡੀ ਸਾਹਮਣੇ ਸਾਥੇ ਰੱਖ ਦੋ। ਨਹੀਂ, ਥਾਣੇ ਵੱਲ ਹੀ ਜਾਣਾ, ਇੱਥੇ ਰੱਖੋ।
ਸਰ ਕੀ
ਇੱਥੇ ਰੱਖੋ। ਇੱਥੇ ਕੀ ਪ੍ਰੋਬਲਮ ਹੈ? ਇੱਥੇ ਕੀ ਪ੍ਰੋਬਲਮ ਹੈ?
ਨਿਕਲੀ ਕਿ ਨਹੀਂ ਸਰ? ਦਾਰੂ ਨਿਕਲੀ ਹੈ ਕਿ ਨਹੀਂ?
ਦਾਰੂ ਨਿਕਲੀ ਕਿ ਨਹੀਂ?
ਸਰ, ਦਾਰੂ ਦਾਰੂ ਨਿਕਲੀ ਹੈ ਇਹਨਾਂ ਦੀ।
ਦਾਰੂ ਨਿਕਲੀ ਕਿ ਨਹੀਂ? ਖੋਲ ਕੇ ਦਿਖਾਓ, ਗੱਡੀ ਚੈੱਕ ਕਰਾਓ, ਮੀਡੀਆ ਸਾਹਮਣੇ ਕਰਾਓ।
ਅੱਗੇ ਰਖਾਓ, ਅੱਗੇ।
ਅੱਗੇ ਰਖਾਓ ਗੱਡੀ ਦਾ ਡਿੱਕੀ ਇੱਥੇ।
ਇੱਥੇ ਰਖਾਓ।
ਪਾਰਸ਼ੈਲਿਟੀ ਹੈ, ਤੁਸੀਂ ਸਾਹਮਣੇ ਕਰ ਦਿਓ।
ਮੀਡੀਆ ਸਾਹਮਣੇ ਕਰ ਦੋ।
ਮੀਡੀਆ ਸਾਹਮਣੇ ਉਜਾਗਰ ਕਰ ਦਿਓ।
ਸਰ, ਤੁਹਾਨੂੰ ਕਿਸ ਚੀਜ਼ ਦਾ ਦਬਾਅ ਹੈ? ਤੁਸੀਂ ਇਹ ਕੰਮ
ਤੇ ਫਿਰ ਸਾਹਮਣੇ ਰੱਖ ਦਿਓ, ਇੱਥੇ ਰੱਖ ਦਿਓ, ਮੀਡੀਆ ਦੇ ਸਾਹਮਣੇ ਰੱਖ ਦਿਓ।
ਸਰ, ਇਹ ਗੱਡੀ
ਕੁਛ ਨਹੀਂ ਸ਼ੋਅ ਕੀਤਾ ਜੀ ਗੱਡੀ ਦੇ ਵਿੱਚ, ਸ਼ੋਅ ਕਰੋ।
ਦਾਰੂ ਬਾਹਰ ਚਲੋ, ਫੋਟੋ ਖਿੱਚ ਲਓ।
ਤੇ ਗੱਡੀ ਇੱਥੇ ਰੱਖ ਦਿਓ, ਇੱਥੇ ਰੱਖ ਦਿਓ, ਇੱਥੇ ਰੱਖ ਦਿਓ, ਮੀਡੀਆ ਸਾਹਮਣੇ ਇੱਥੇ ਰੱਖ ਦਿਓ।
ਵਕੀਲ ਸਾਹਿਬ, ਵਕੀਲ ਸਾਹਿਬ, ਕਰੋ ਗੱਲ।
ਇੱਥੇ ਰੱਖ ਦਿਓ, ਇੱਥੇ ਰਖਾਓ, ਗੱਲ ਖਤਮ ਹੁੰਦੀ ਹੈ।
ਆਹ ਦੇਖੋ, ਸਾਰੀ ਪਬਲਿਕ ਹੈ ਨਹੀਂ ਪਬਲਿਕ।